ਧੀ ਰਾਣੋ ਦਾ ਫ਼ੋਨ ਆਉਣ 'ਤੇ ਮਨਜੀਤ ਕੌਰ ਬਹੁਤ ਖੁਸ਼ ਸੀ। ਸ਼ਾਮ 6 ਕੁ ਵਜੇ ਘੰਟੀ ਵੱਜੀ ਤੇ ਮੋਬਾਈਲ ਦੀ ਸਕਰੀਨ 'ਤੇ ਰਾਣੋ ਪੁੱਤਰ ਲਿਖਿਆ ਵੇਖ ਕੇ ਮਨੋਂ ਖੁਸ਼ੀ ਦਾ ਟਿਕਾਣਾ ਹੀ ਨਹੀਂ ਰਿਹਾ ਸੀ। 2 ਮਹੀਨੇ ਪਹਿਲਾਂ ਰਾਣੋ ਦਾ ਵਿਆਹ ਬੜੇ ਧੂਮ ਧੜੱਕੇ ਨਾਲ ਕੀਤਾ ਸੀ ਤੇ ਅੱਜ ਰਾਣੋ ਆਪਣੇ ਹੀ ਮੂੰਹੋਂ ਆਪਣੀ ਮਾਂ ਨੂੰ ਖੁਸ਼ਖਬਰੀ ਦੇਣ ਜਾ ਰਹੀ ਸੀ। ਮਨਜੀਤ ਕੌਰ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਜਦੋਂ ਰਾਣੋ ਨੇ ਆਉਣ ਵਾਲੇ ਮਹਿਮਾਨ ਦੀ ਖ਼ਬਰ ਆਪਣੀ ਮਾਂ ਨਾਲ ਸਾਂਝੀ ਕੀਤੀ। ਤੇਰਾ ਖ਼ਿਆਲ ਤਾਂ ਰੱਖਦਾ ਹੈ ਨਾ ਸਾਡਾ ਪ੍ਰਾਹੁਣਾ? ਜੂਸ ਜਾਸ ਪਿਆਉਂਦਾ ਰਹਿੰਦਾ ਹੈ ਜਾਂ ਨਹੀਂ? ਜ਼ਿਆਦਾ ਕੰਮ ਤਾਂ ਨਹੀਂ ਕਰਵਾਉਂਦੇ ਤੇਰੇ ਤੋਂ? ਤੇ ਹੋਰ ਵੀ ਕਿੰਨੇ ਹੀ ਸਵਾਲ ਇੱਕੋ ਸਾਹੇ ਪੁੱਛ ਬੈਠੀ ਸੀ ਮਨਜੀਤ ਕੌਰ ਤੇ ਸਾਰੇ ਹੀ ਪ੍ਰਸ਼ਨਾਂ ਦਾ ਉੱਤਰ ਆਪਣੀ ਪਸੰਦ ਦਾ ਸੁਣ ਕੇ ਦਿਲ ਨੂੰ ਠੰਢ ਜਿਹੀ ਪੈ ਗਈ ਸੀ ਤੇ ਆਪ ਮੁਹਾਰੇ ਹੀ ਮੂੰਹੋਂ ਆਵਾਜ਼ ਨਿਕਲੀ, ਮੇਰਾ ਜਵਾਈ ਤਾਂ ਹੀਰਾ ਹੈ ਹੀਰਾ। ਕਹਿੰਦਿਆਂ ਹੀ ਆਪਣੀ ਨੂੰਹ ਨੂੰ ਰਸੋਈ ਵਿੱਚ ਕੰਮ ਕਰਦੀ ਨੂੰ ਆਵਾਜ਼ ਲਗਾਈ, ਕੁੜੇ ਪ੍ਰੀਤ, ਮੈਨੂੰ ਪਾਣੀ ਦਾ ਗਲਾਸ ਫੜਾਈਂ ਤੇ ਨਾਲੇ ਚਾਹ ਧਰ ਲੈ, ਕੋਈ ਮਿੱਠੀ ਚੀਜ਼ ਜ਼ਰੂਰ ਬਣਾ ਲਈਂ ਅੱਜ। ਹਾਂ ਮਾਂ, ਭਾਬੀ ਰਸੋਈ 'ਚ। ਨਾਲੇ ਤਾਂ ਇਹਦਾ ਟਾਈਮ ਪੂਰਾ ਨਹੀਂ ਹੋਣ ਵਾਲਾ, ਡਾਕਟਰ ਨੇ ਤਾਂ ਰੈਸਟ ਨਹੀਂ ਦੱਸੀ ਸੀ, ਇਹ ਰਸੋਈ ਵਿੱਚ ਕੀ ਕਰ ਰਹੀ ਹੈ? ਰਾਣੋ ਵੀ ਇੱਕੋ ਸਾਹੇ ਕਈ ਕੁਝ ਹੀ ਪੁੱਛ ਬੈਠੀ ਸੀ। ਨਾ ਨਾ ਧੀਏ, ਜ਼ਿਆਦਾ ਸਿਰ ਨਹੀਂ ਚੜ੍ਹਾਈਦਾ ਬੇਗਾਨੀਆਂ ਧੀਆਂ ਨੂੰ, ਨਾਲੇ ਕੰਮ ਕਰੇਗੀ ਤਾਂ ਜਣੇਪਾ ਠੀਕ ਹੋ ਜੂਗਾ। ਤੇਰਾ ਵੀਰ ਵੀ ਪਿੱਛ ਲੱਗ ਬਣਿਆ ਫਿਰਦਾ, ਹਰ ਵੇਲੇ ਇਹਦੀ ਝੋਲੀ 'ਚ ਹੀ ਬੈਠਾ ਰਹਿੰਦਾ, ਜੋਰੂ ਕਾ ਗੁਲਾਮ। ਕਹਿੰਦੇ ਦੇ ਫੋਨ ਦੀ ਬੈਟਰੀ ਖਤਮ ਹੋਣ ਕਰਕੇ ਫੋਨ ਬੰਦ ਹੋ ਗਿਆ, ਪਰ ਰਾਣੋ ਦੇ ਦਿਮਾਗ ਵਿੱਚ ਜ਼ਰੂਰ ਜੋਰੂ ਕਾ ਗੁਲਾਮ ਸ਼ਬਦ ਮਨੋਂ ਘਰ ਹੀ ਕਰ ਗਿਆ ਸੀ, ਜੋ ਮਨ ਹੀ ਮਨ ਵਿੱਚ ਆਪਣੀ ਮਾਂ ਦੀ ਕਮਜ਼ੋਰ ਮਾਨਸਿਕਤਾ ਤੇ ਚਿੰਤਤ ਸੀ ਅਤੇ ਮਨ ਹੀ ਮਨ ਜੋਰੂ ਕਾ ਗੁਲਾਮ ਅਤੇ ਬੇਗਾਨੀਆਂ ਧੀਆਂ ਸ਼ਬਦਾਂ ਦੇ ਸਹੀ ਅਰਥ ਤਲਾਸ਼ ਰਹੀ ਸੀ।